ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ ਤੇ ਪੇਜ ਨੂੰ ਫੋਲੋ ਵੀ ਕਰਿਓ ਫੇਸਬੁੱਕ ਉੱਪਰ। ਅੱਜ ਗੱਲ ਕਰਦੇ ਹਾਂ 11 ਅਪ੍ਰੈਲ ਨੂੰ। ਜਿਵੇਂ ਆਪਾਂ ਕੱਲ੍ਹ ਦੱਸਿਆ ਹੋਇਆ ਸੀਗਾ ਕਿ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰੇਗਾ। ਇਸ ਵਿੱਚ ਕੋਈ ਖਾਸ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਨਹੀਂ ਹੈ, ਪਰ ਫਿਰ ਵੀ ਬੱਦਲਵਾਈ ਲੰਘਦੀ ਰਹੇਗੀ। ਜਿਹੜਾ ਇਹ ਸਿਸਟਮ ਹੈ, ਇਸ ਦਾ ਜ਼ਿਆਦਾਤਰ ਅਸਰ ਪਹਾੜਾਂ ਨਾਲ ਲੱਗਦੇ ਖੇਤਰ, ਆਪਣੇ ਜੰਮੂ ਕਸ਼ਮੀਰ, ਹਿਮਾਚਲ ਦੇ ਅਤੇ ਪੰਜਾਬ ਦੇ ਨਾਲ ਲੱਗਦੇ ਪਹਾੜੀ ਲਾਗੇ ਖੇਤਰ, ਮਾਝੇ ਦੇ ਅਤੇ ਦੁਆਬੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਰਹਿਣ ਦੀ ਸੰਭਾਵਨਾ ਹੈ, ਖਾਸ ਕਰਕੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਦੇ ਲਾਗੇ ਅਤੇ ਮਾੜਾ ਮੋਟਾ ਕਪੂਰਥਲਾ ਅਤੇ ਜਲੰਧਰ ਦੇ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਬਣ ਕੇ ਹਲਕੀ ਫੁਲਕੀ ਕਿਣਮਿਣ ਅੱਜ ਦਿਨ ਵੇਲੇ ਕਿਸੇ ਵਕਤ ਵੀ ਹੋ ਸਕਦੀ ਹੈ। ਗਰਜ ਲਿਸ਼ਕ ਵਾਲੇ ਬੱਦਲ ਯਾਨੀ ਕਿ ਅੱਜ ਬਣ ਸਕਦੇ ਹਨ। ਇਸ ਸਿਸਟਮ ਦਾ ਅਸਰ ਮਾਲਵੇ ਦੇ ਵਿੱਚ ਨਾ ਮਾਤਰ ਹੋਣ ਦੀ ਸੰਭਾਵਨਾ ਹੈ। ਕੁਝ ਕੁ ਖੇਤਰਾਂ ਦੇ ਵਿੱਚ ਬੱਦਲਵਾਈ ਜ਼ਰੂਰ ਬਣ ਸਕਦੀ ਹੈ, ਪਰ ਮੀਂਹ ਹਨੇਰੀ ਤੋਂ ਕੋਰਾ ਇਨਕਾਰ ਹੀ ਹੈ। ਅਤੇ ਅੱਜ 11 ਤਰੀਕ ਆ, ਕੱਲ੍ਹ ਨੂੰ ਵੀ ਮੌਸਮ ਇਸੇ ਤਰ੍ਹਾਂ ਦਾ ਹੀ ਰਹਿਣ ਦੀ ਸੰਭਾਵਨਾ ਹੈ। ਗਰਮੀ ਅਤੇ ਹੁੰਮਸ ਵਾਲਾ ਮਾਹੌਲ ਲਗਾਤਾਰ ਵੱਧ ਰਿਹਾ ਹੈ, ਜਿਸ ਸਦਕਾ 13, 14, 15 ਅਤੇ 16 ਤਰੀਕ ਨੂੰ ਜਿਹੜਾ ਸਿਸਟਮ ਆ ਰਿਹਾ ਹੈ, ਉਹ ਕੁਝ ਕੁ ਖੇਤਰਾਂ ਦੇ ਵਿੱਚ ਤਗੜਾ ਹੋਵੇਗਾ ਅਤੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਰਹਿਣ ਦੀ ਸੰਭਾਵਨਾ ਹੈ। ਗੜੇਮਾਰੀ ਹੋਣ ਦੀ ਵੀ ਉਸ ਦੇ ਵਿੱਚ ਸੰਭਾਵਨਾ ਜ਼ਰੂਰ ਬਣੇਗੀ, ਪਰ ਕਿਹੜੇ ਖੇਤਰ ਵਿੱਚ ਬਣੇਗੀ ਇਹ ਕੁਦਰਤ 'ਤੇ ਨਿਰਭਰ ਕਰਦੀ ਹੈ। ਅਤੇ ਦੂਸਰਾ ਨਾਲ ਜਦੋਂ ਪਹਿਲਾ ਸਪੈਲ ਲੱਗਾ 13 ਅਪ੍ਰੈਲ ਨੂੰ, ਉਦੋਂ ਕੁਝ ਕੁ ਖੇਤਰਾਂ ਦੇ ਵਿੱਚ ਨਾਲ ਹਨੇਰੀ ਚੱਲਣ ਦੀਆਂ ਸੰਭਾਵਨਾ ਵੀ ਦਿਖਾਈ ਦੇ ਰਹੀਆਂ ਹਨ ਪੰਜਾਬ ਦੇ ਕਾਫੀ ਸਾਰੇ ਇਲਾਕਿਆਂ ਦੇ ਵਿੱਚ। ਕੁੱਲ ਮਿਲਾ ਕੇ ਅੱਜ ਵਾਲਾ ਜਿਹੜਾ ਸਿਸਟਮ ਆ, ਬੱਦਲਵਾਈ ਰਹੇਗੀ। ਦੁਪਹਿਰ ਤੋਂ ਬਾਅਦ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਕੇ ਹਲਕੀ ਫੁਲਕੀ ਕਣਮਣ ਹੋ ਸਕਦੀ ਹੈ, ਖਾਸ ਕਰਕੇ ਮਾਝੇ ਅਤੇ ਮਾੜਾ ਮੋਟਾ ਦੁਆਬੇ ਦੇ ਇਲਾਕਿਆਂ ਦੇ ਵਿੱਚ। ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਅਤੇ ਗਰਮਾਹਟ ਵਾਲਾ ਹੀ ਰਹੇਗਾ ਅੱਜ ਵੀ।